ਇਸ ਵਕਤ ਅਸੀਂ ਨਕੋਦਰ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਐਲਾਨੇ ਜਾ ਰਹੇ ਨੇ। ਤਾਂ ਆਮ ਆਦਮੀ ਪਾਰਟੀ ਵੱਲੋਂ ਕਾਂਗਣਾ ਜਿਹੜਾ ਬਲਾਕ ਸਮਿਤੀ ਹੈ, ਉੱਥੋਂ ਜਿੱਤ ਕੇ ਆ ਭਾਈ ਸਾਹਿਬ ਹੁਣੀ ਪਹੁੰਚੇ ਨੇ, ਮੈਡਮ ਪਹੁੰਚੇ ਨੇ। ਮੈਡਮ, ਕਿੰਨੀਆਂ ਵੋਟਾਂ ਤੇ ਤੁਹਾਨੂੰ ਜਿੱਤ ਹਾਸਲ ਹੋਈ ਹੈ ਜੀ?
700।
744 ਵੋਟਾਂ ਤੇ ਜਿੱਤ ਹੋਈ ਹੈ ਜੀ ਆਪਣੀ। ਬਹੁਤ ਵੱਡੀ ਲੀਡ ਨਾਲ ਇਹ ਜਿੱਤ ਹੋਈ ਹੈ ਆਪਣੀ ਆਮ ਆਦਮੀ ਪਾਰਟੀ ਦੀ। ਤੇ ਆਪਾਂ ਇਹ ਕਹਾਂਗੇ ਵੀ ਗਾਂਹ ਵੱਧ ਤੋਂ ਵੱਧ ਵਿਕਾਸ ਦੇ ਕੰਮ ਕਰਾਂਗੇ ਜੀ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਜੀ ਆਪਾਂ।
ਤੁਸੀਂ ਜਿੱਤੇ ਹੋ ਜੀ, ਤੁਹਾਡੇ ਅੱਛਾ, ਵਾਈਫ ਜਿੱਤੇ ਨੇ।
ਵਾਈਫ ਜਿੱਤੇ ਨੇ, ਹਾਂਜੀ।
ਕਿੰਨੀਆਂ ਵੋਟਾਂ ਦੇ ਫਰਕ ਦੇ ਨਾਲ?
ਇਹ 744 ਵੋਟਾਂ ਦੇ ਫਰਕ ਨਾਲ ਜਿੱਤੇ ਆ ਜੀ।
ਅੱਛਾ ਜੀ। ਅੱਛਾ, ਕਿਹੜਿਆਂ ਕੰਮਾਂ ਨੂੰ ਦੇਖਦਿਆਂ ਹੋਇਆਂ ਲੋਕਾਂ ਨੇ ਜਿਹੜਾ VOTING ਕੀਤੀ ਹੈ ਆਮ ਆਦਮੀ ਪਾਰਟੀ ਨੂੰ?
ਹਾਂਜੀ। ਵੀ ਆਪਾਂ ਕਾਫੀ ਡਿਵੈਲਪਮੈਂਟ ਦੇ ਕੰਮ ਆਪਣੇ ਏਰੀਏ 'ਚ ਕਰਾਏ ਆ, ਕੋਈ ਸੜਕਾਂ ਦੇ, ਕੋਈ ਪਾਣੀ ਦੀ ਸਮੱਸਿਆ ਸੀਗੀ, ਕਿਤੇ ਖੜਿਆ ਹੁੰਦਾ ਸੀ, ਕੁਛ ਹੁੰਦਾ ਸੀ, ਉਹ ਸਾਰਾ ਬਹੁਤ ਵਧੀਆ ਕੰਮ ਕਰਾਇਆ, ਜਾਣੀ ਕਿ ਉਸ ਬੇਸ ਤੇ ਆਪਾਂ ਨੂੰ ਲੋਕਾਂ ਨੇ ਵੋਟਾਂ ਦਿੱਤੀਆਂ। ਕਾਫੀ ਵਿਕਾਸ ਕਰਾਇਆ ਆਪਣੇ ਏਰੀਏ ਦੇ ਵਿੱਚ ਜੀ। ਹਾਂਜੀ।
ਪਹਿਲੇ ਨੰਬਰ ਤੇ ਆਏ ਹੋ ਜੀ ਤੁਸੀਂ?
ਹਾਂਜੀ।
ਦੂਸਰੇ ਨੰਬਰ ਤੇ ਕਿਹੜੀ ਪਾਰਟੀ ਆਈ ਹੈ ਜੀ?
ਇਹ ਉਹਦਾ ਆਪਾਂ ਨੂੰ ਪਤਾ ਨਹੀਂ ਜੀ, ਪਰ ਆਪਣੀ ਪਾਰਟੀ ਪਹਿਲੇ ਨੰਬਰ ਤੇ ਆ, ਕਾਫੀ ਲੀਡ ਨਾਲ ਜਿੱਤੇ ਆ ਜੀ। ਤੇ ਉਹਦੇ ਵਾਸਤੇ ਸਾਰਿਆਂ ਨੂੰ ਵਧਾਈਆਂ ਇਲਾਕਾ ਨਿਵਾਸੀਆਂ ਨੂੰ ਜੀ।
ਇਹ ਸਰਦਾਰ ਸਾਹਿਬ, ਜੀ ਜੀ ਜੀ, ਕੀ ਕਹੋਗੇ ਜੀ?
ਮੈਂ ਕਿਹਾ ਨਕੋਦਰ ਹਲਕੇ ਦੀ ਜਿਹੜੀ ਸਭ ਤੋਂ ਵੱਧ ਲੀਡ ਲਈ ਆ ਜੀ, ਇਸੇ candidate ਨੇ ਸਭ ਤੋਂ ਵੱਧ ਲੀਡ ਲੈ ਕੇ ਵੋਟਾਂ ਹਾਸਲ ਕੀਤੀਆਂ ਜੀ। ਹਾਂ, ਬਾਕੀ ਜਿਹੜੀਆਂ ਹੋਰ candidate ਵੀ ਜਿੱਤੇ ਆ, ਪਰ ਜਿਹੜੀ ਲੀਡ ਆ ਮੈਕਸਿਮਮ ਇਸੇ candidate ਦੀ ਆਈ ਹੈ।
ਅੱਛਾ, ਕੀ ਦੇਖ ਕੇ ਲੋਕਾਂ ਨੇ ਝਾੜੂ ਵਾਲੇ ਬੈਲਟ ਪੇਪਰ ਤੇ ਮੋਹਰ ਲਾਈ ਹੈ ਜਾਂ ਝਾੜੂ ਵਾਲੇ ਨਿਸ਼ਾਨ ਨੂੰ ਚੁਣਿਆ ਜੀ?
ਬਟ ਡਿਵੈਲਪਮੈਂਟ ਦੇ ਕੰਮ ਲਾ ਲਓ, ਜਿੰਨੀ ਟੋਟਲ ਹੋਈ ਹੈ ਪੰਜਾਬ ਦੇ ਡਿਵੈਲਪਮੈਂਟ ਹੋਈ ਆ, ਉਹਦਾ ਕਰਕੇ।
ਸਾਡੀ ਭਾਈਚਾਰਕ ਸਾਂਝ ਨੂੰ ਦੇਖ ਕੇ ਲੋਕਾਂ ਨੇ ਸਾਡੇ ਨਾਲ ਸਾਥ ਦਿੱਤਾ, ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਸਾਡੇ ਇਲਾਕੇ ਵਿੱਚ ਸਾਡੀ ਜਿੰਨੀ ਭਾਈਚਾਰਕ ਸਾਂਝ ਹੈ ਨਾ, ਉਹਨੂੰ ਦੇਖ ਕੇ ਸਾਨੂੰ ਲੋਕਾਂ ਨੇ ਵੋਟਾਂ ਪਾਈਆਂ।
2027 ਦੀ ਤਸਵੀਰ ਕੀ ਹੈ ਜੀ? ਤੁਹਾਨੂੰ ਤਸਵੀਰ ਕੀ ਨਜ਼ਰ ਆ ਰਹੀ ਹੈ?
ਹਲੇ ਦਿੱਲੀ ਦੂਰ ਆ ਉਹਨੂੰ ਅਸੀਂ
ਜੀ, ਉਹਨੂੰ ਅਸੀਂ ਹਾਲੇ ਗਰਭ 'ਚ ਆ, ਅਸੀਂ ਉਹਨੂੰ ਇਦਾਂ ਅੱਜ ਡਿਫਾਈਨ ਨਹੀਂ ਕਰ ਸਕਦੇ।
ਅੱਜ ਨਹੀਂ ਡਿਫਾਈਨ ਕਰਦੇ, ਹਲੇ ਦਿੱਲੀ ਦੂਰ ਆ।
ਦਿੱਲੀ ਦੂਰ ਹੈ?
ਦਿੱਲੀ ਦੂਰ।
ਹਾਂ, ਠੀਕ ਹੈ, ਠੀਕ ਹੈ ਜੀ। ਹੋਰ ਵੀ ਇੱਥੇ ਲੋਕ ਨੇ। ਜੀ ਜੀ, ਭਾਈ ਸਾਹਿਬ, ਕੀ ਕਹੋਗੇ ਜੀ ਅੱਜ ਜਿਹੜੀ ਇਹ ਜਿੱਤ ਹੋਈ ਹੈ ਜੀ?
ਇਹ ਸਾਡੇ ਨਾ ਪਿੰਡ ਦੇ ਭਾਈਚਾਰਕ ਸਾਂਝ ਦੀ ਜਿੱਤ ਹੋਈ ਆ। ਅਸੀਂ ਜਿੱਧਰ ਨੂੰ ਵੀ ਤੁਰਦੇ ਆ, ਅਸੀਂ ਇਕੱਠੇ ਹੋ ਕੇ ਤੁਰਦੇ ਆ। ਸਾਡੇ ਵਿੱਚ ਕੋਈ ਤੇਰ ਮੇਰ ਨਹੀਂ ਹੈ। ਅਸੀਂ ਜਿੱਧਰ ਨੂੰ ਗਰੁੱਪ ਤੁਰਦਾ ਆ, ਬਹੁਤ ਵਧੀਆ, ਜਿੱਧਰ ਨੂੰ ਤੁਰਦੇ ਆ ਵੱਡੀ ਲੀਡ ਨਾਲ ਅਸੀਂ ਜਿੱਤ ਹਾਸਲ ਕਰਦੇ ਆ।
ਇਹ ਲੋਕਾਂ ਨੇ ਇਹਨਾਂ ਨੂੰ ਚੁਣਿਆ ਜਾਂ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੋਟ ਪਾਈ ਹੈ ਜੀ?
ਦੇਖੋ ਜੀ, ਅਸੀਂ ਆਮ ਆਦਮੀ ਪਾਰਟੀ ਦਾ ਵੀ ਕਹਿੰਦੇ ਵੀ ਉਹਨਾਂ ਤੇ ਸਾਡੇ ਪਰਿਵਾਰ ਦੀ ਵੀ ਬਹੁਤ ਵੱਡੀ ਜਿੱਤ ਹੋਈ ਆ। ਇਹ ਸਾਡਾ ਪਰਿਵਾਰ ਹੈ ਜੀ, ਪਰਿਵਾਰਕ ਸਾਂਝ ਹੈ ਸਾਰੀ, ਤੇ ਇਹਨਾਂ ਦੇ ਨਾਲ ਅਸੀਂ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਾਈ ਜੀ ਹੁਣਾਂ ਤੋਂ ਪੁੱਛ, ਬਾਈ ਜੀ, ਤੁਹਾਨੂੰ ਚੁਣਿਆ ਗਿਆ ਜਾਂ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਮੋਹਰ ਲੱਗੀ ਹੈ ਜੀ?
ਇਸ ਆਮ ਆਦਮੀ ਪਾਰਟੀ ਦੀ ਮੁੱਲ ਲੱਗੀ ਆ, ਤਾਂ ਕੁਛ ਸਾਡੇ ਭੈਣ ਭਰਾ, ਸੱਜਣ ਮਿੱਤਰ ਜਿਹੜੇ ਸਾਡੇ ਨਾਲ ਜੁੜੇ ਸੀਗੇ, ਉਸ ਵੱਧ ਚੜ ਕੇ ਜ਼ੋਰ ਲਾਇਆ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ, ਕਿਉਂਕਿ ਆਮ ਆਦਮੀ ਪਾਰਟੀ ਦੇ ਸਰਪੰਚ ਸਾਹਿਬ ਸਾਡੇ, ਇਹਨਾਂ ਨੇ ਕਾਫੀ ਇਲਾਕੇ ਦੇ ਕੰਮ ਕਰਾਏ ਨੇ, ਪਿੰਡ ਦੇ ਕੰਮ, ਹੋਰ ਆਲੇ ਦੁਆਲੇ ਲੋਕ ਪਿੰਡਾਂ ਦੇ ਵਿੱਚ ਜਾਂਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਪਿੰਡਾਂ ਦਾ ਹੱਲ ਕਰਦੇ ਆ। ਇਸ ਕਰਕੇ ਆਮ ਆਦਮੀ ਪਾਰਟੀ ਨੇ ਸਾਨੂੰ ਚੁਣਿਆ ਜੀ।
ਇਹ ਵਿਰੋਧੀ ਕਹੀ ਜਾਂਦੇ ਧੱਕਾ ਬਹੁਤ ਕਰਦੇ ਆ ਜੀ ਆਮ ਆਦਮੀ ਪਾਰਟੀ ਵਾਲੇ।
ਕੋਈ ਧੱਕਾ ਨਹੀਂ ਹੋਇਆ ਜੀ।
ਕੋਈ ਧੱਕਾ ਨਹੀਂ ਕੀਤਾ ਜੀ ਕਿਸੇ ਨਾਲ। ਅਸੀਂ ਤਾਂ ਬਹੁਤ ਪਿਆਰ ਨਾਲ ਇਲੈਕਸ਼ਨ ਲੜੀ ਆ ਜੀ।
ਮਰਜ਼ੀ ਪਾਈ ਜਾਣ।
ਜੋ ਮਰਜ਼ੀ ਕੋਈ ਕਹੀ ਜਾਵੇ, ਅਸੀਂ ਬਹੁਤ ਪਿਆਰ ਨਾਲ।
ਅਕਾਲੀ ਕਹਿੰਦੇ ਬੜਾ ਧੱਕਾ ਕਰਦੇ ਜੀ।
ਨਹੀਂ, ਕੋਈ ਧੱਕਾ ਨਹੀਂ ਕੀਤਾ, ਕੋਈ ਧੱਕਾ ਨਹੀਂ ਹੋਇਆ ਜੀ।
ਕੋਈ ਧੱਕਾ ਨਹੀਂ ਹੋਇਆ।
ਇੱਕ ਮਿੰਟ, ਇੱਕ ਮਿੰਟ।
ਜਿੱਤਣਾ।
ਹਾਂਜੀ, ਧੱਕਾ ਧੱਕਾ ਕਹਿੰਦੇ ਬਹੁਤ ਹੋਇਆ ਜੀ।
ਇੰਨੀ ਵੱਡੀ ਲੀਡ ਨਾਲ ਜਿੱਤ ਹੀ ਨਹੀਂ ਸਕਦਾ ਜੇ ਕੋਈ ਕਵੇ ਵੀ ਧੱਕਾ ਹੋਇਆ। ਧੱਕਾ ਕੋਈ ਨਹੀਂ ਹੋਇਆ, ਲੋਕਾਂ ਸਭ ਦਾ ਪਿਆਰ ਸੀ ਇਹਨਾਂ ਨਾਲ, ਤਾਂ ਇਸ ਕਰਕੇ ਅਸੀਂ ਜਿੱਤੇ ਆ ਜੀ।
ਉਹ ਕਹਿੰਦੇ ਬਾਰ-ਬਾਰ ਰੀਕਾਊਂਟਿੰਗ ਕਰਾਈ ਜਾ ਰਹੇ ਆ ਜੀ।
ਕੋਈ ਹੋ ਹੀ ਨਹੀਂ ਸਕਦਾ ਜੀ। ਤੁਸੀਂ ਇਹ ਦੇਖੋ ਕਿੰਨੀ
ਕਾਂਗੜੇ ਪਿੰਡ ਵਿੱਚ 1200 950 ਵੋਟਾਂ ਪੋਲ ਹੋਈਆਂ, ਉਹਦੇ ਵਿੱਚੋਂ 612 ਵੋਟਾਂ ਸਾਡੀ ਭੈਣ ਨੇ ਜਿੱਤ ਲਈਆਂ ਜੀ, ਹਰਪ੍ਰੀਤ ਕੌਰ ਨੇ, ਆਮ ਆਦਮੀ ਪਾਰਟੀ ਨੇ। ਇਹ ਧੱਕੇ ਨਾਲ ਨਹੀਂ ਹੋ ਸਕਦੀਆਂ ਕਦੀ ਵੀ। ਸਰਪੰਚੀ ਵਾਰੀ ਵੀ ਅਸੀਂ ਬਿਲਕੁਲ ਨਿਰਪੱਖ ਹੋ ਕੇ ਸਾਰੇ ਭਾਈਚਾਰੇ ਨੇ 550 ਵੋਟ ਦੀ ਲੀਡ ਲੈ ਕੇ ਸਰਪੰਚੀ ਜਿਤਾਈ ਹੈ ਜੀ, ਤੇ ਹੁਣ 600 ਦੀ ਵੋਟ ਹੁਣ ਸਾਡੀ ਲੀਡ ਆ ਜੀ। 600 ਵੋਟ ਕਦੀ ਧੱਕੇ ਨਾਲ ਨਹੀਂ ਪੈ ਸਕਦੀ, ਕੋਈ ਦੋ ਚਾਰ ਵੋਟਾਂ ਭਾਵੇਂ ਧੱਕੇ ਨਾਲ ਪੈ ਜਾਣ, ਇੰਨੀ ਵੱਡੀ ਲੀਡ ਨਹੀਂ ਹੋ ਸਕਦੀ।
ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਬਹੁਤ ਧੱਕਾ ਕਰਦੇ ਜੀ।
ਨਹੀਂ ਜੀ, ਨਹੀਂ।
ਹਾਂਜੀ, ਕੀ ਕਹਿੰਦੇ ਜੀ?
ਕੋਈ ਡੋਡੇ ਨਹੀਂ ਵੇਚੇ, ਚਿੱਟਾ ਨਹੀਂ ਵੇਚਿਆ, ਲੋਕਾਂ ਨਾਲ ਸਹਿਚਾਰ ਬਣਾਇਆ, ਸਾਡਾ ਭਾਈਚਾਰਾ ਆ।
ਠੀਕ ਹੈ।
ਉਹਦੇ ਮੁਤਾਬਕ ਅਸੀਂ ਇਲੈਕਸ਼ਨ ਲੜੀ ਆ ਤੇ ਉਹਦੇ ਨਾਲ ਅਸੀਂ ਪਹਿਲੋਂ ਸਰਪੰਚੀ ਵੀ ਜਿੱਤੀ ਆ ਤੇ ਅੱਜ ਆਹ ਇਲੈਕਸ਼ਨ ਵੀ ਅਸੀਂ ਜਿੱਤੀ ਆ।
ਇਹ ਸਰਦਾਰ ਸਾਹਿਬ, ਵਿਰੋਧੀ ਇਹ ਕਹਿੰਦੇ ਨੇ, ਆਮ ਆਦਮੀ ਪਾਰਟੀ ਦੇ ਵਿਰੋਧੀ ਕਹਿੰਦੇ ਵੀ ਆਮ ਆਦਮੀ ਪਾਰਟੀ ਵਾਲੇ ਬਹੁਤ ਧੱਕਾ ਕਰ ਰਹੇ ਆ ਜੀ।
ਨਹੀਂ,
ਕੋਈ ਦੱਸੇ, ਕੋਈ ਦੱਸ ਦੇਵੇ ਕੋਈ, ਤੁਸੀਂ ਕਿਸੇ ਨੂੰ ਪੁੱਛ ਲਓ।
ਸਾਡੇ ਕਾਂਗੜਾ ਐਸਸੀਬੀਸੀ, ਸਾਡੇ ਕਾਂਗੜਾ ਦਾ ਐਸਸੀਬੀਸੀ ਜਰਨਲ, ਅਸੀਂ ਇਕੱਠੇ ਹਾਂ।
ਉਹ ਫਿਰ ਧੱਕੇ ਵਾਲੀਆਂ ਗੱਲਾਂ ਜੀ, ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਕੋਈ ਆ ਗੱਲਾਂ ਜੀ, ਅਸੀਂ ਤਾਂ ਭਾਈਚਾਰੇ ਨੂੰ 15 ਸਾਲ ਭਾਈਚਾਰਾ ਇਹ ਸਰਪੰਚ ਬਣਾਇਆ ਸੀ, ਇਹ ਸਾਬਕਾ ਸਰਪੰਚ ਆ, ਅਸੀਂ ਹੁਣ ਬਣਾਇਆ 515। ਹਾਂਜੀ, ਅਸੀਂ ਦੋਵੇਂ ਸਰਪੰਚ ਖੜੇ ਆ ਤੇ ਹੁਣ ਵੀ ਬਣਾਇਆ ਨਾ ਤਾਂ ਹੀ ਜਿੱਤੇ।
ਤੁਸੀਂ ਸਾਬਕਾ ਸਰਪੰਚ ਹੋ ਜੀ?
ਹਾਂਜੀ।
15 ਸਾਲ
ਮੈਂ ਹੁਣ
ਤੁਸੀਂ ਮੌਜੂਦਾ ਦੇ। ਇਹ ਬਹੁਤ ਵੱਡੀ ਮਿਸਾਲ ਹੈ ਜੀ, ਭਾਈਚਾਰਕ ਸਾਂਝ ਦੀ ਵੱਡੀ ਤਸਵੀਰ ਹੈ। ਆਹ ਭਾਈ ਸਾਹਿਬ ਸਾਬਕਾ ਸਰਪੰਚ ਨੇ ਕਾਂਗਣਾ ਪਿੰਡ ਤੋਂ ਤੇ ਆਹ ਮੌਜੂਦਾ ਸਰਪੰਚ ਨੇ। ਇਹ ਸਾਬਕਾ ਸਰਪੰਚ ਤਾਂ ਕਹਿੰਦੇ ਹੁੰਦੇ ਵੀ ਮੈਂ ਤਾਂ ਆਪਣੀ ਸੱਤਾ ਕਿੱਲੇ ਦੇ ਨਾਲ ਬੰਨੀ ਰੱਖਣੀ ਹੈ, ਤੁਸੀਂ ਇਹਨਾਂ ਨੂੰ ਕਿਉਂ ਮੌਕਾ ਦਿੱਤਾ?
ਅਸੀਂ ਮੌਕਾ ਭਾਈਚਾਰੇ ਦੇ ਤੌਰ ਤੇ ਵਧੀਆ ਹੀ, ਸਾਡੇ ਨਾਲ ਇਹ ਮੋਢੇ ਨਾਲ ਮੋਢਾ ਜੋੜ ਕੇ ਰਿਹਾ, ਅਸੀਂ ਇਹਦੇ ਨਾਲ ਉਹਨਾਂ ਨਾਲ ਖੜਦੇ ਹਾਂ।
ਇਹ ਐਸਸੀ 15 ਸਾਲ ਕੀਤੀ, ਇਹਨਾਂ ਨੂੰ ਹੁਣ ਜਰਨਲ ਆਈ ਸੀ, ਅਸੀਂ ਇਹਨਾਂ ਨੂੰ ਚੁਣਿਆ ਤੇ ਸਾਡੇ ਨਾਲ ਵਧੀਆ ਵਿਚਰਦੇ ਸੀ, ਅਸੀਂ ਸਾਰਿਆਂ ਨੇ ਸਮਰਥਨ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਕਾਂਗਣਾ ਪਿੰਡ ਇਹ ਸਮਰਥਨ ਉਹ ਦਿੰਦਾ ਰਹੂਗਾ ਇੱਕ ਦੂਜੇ ਨਾਲ ਤੇ ਅਸੀਂ ਕਦੀ ਕਿਸੇ ਨੂੰ ਵੱਖ ਨਾ ਹੋਵਾਂਗੇ। ਪ੍ਰਮਾਤਮਾ ਕਰੇ ਸਾਡਾ ਏਕਤਾ ਬਣਾਈ ਰੱਖੇ।
ਇਹ ਜਿਹੜੇ ਭਾਈਚਾਰਾ ਤੋੜਨ ਦੀਆਂ ਗੱਲਾਂ ਕਰਦੇ ਲੋਕ, ਉਹਨਾਂ ਨੂੰ ਕੀ ਕਹਿਣਾ ਜੀ ਤੁਹਾਡਾ?
ਅਸੀਂ ਉਹਨਾਂ ਦੇ ਖਿਲਾਫ ਹਾਂ ਜੀ।
ਅਸੀਂ ਉਹਨਾਂ ਦੇ ਖਿਲਾਫ ਹਾਂ ਜੀ। ਸਾਡਾ ਭਾਈਚਾਰਾ ਬਹੁਤ ਵਧੀਆ ਚੱਲ ਰਿਹਾ ਜੀ ਇਸ ਟਾਈਮ ਪਿੰਡ 'ਚ।
ਸਾਡੀ ਟੀਮ ਇਸ ਵੇਲੇ ਨਾ
ਅਸੀਂ ਬਿਲਕੁਲ ਇੱਕ ਦੂਜੇ ਦਾ ਪੱਖਪਾਤ ਨਹੀਂ ਕਰਦੇ ਕਿਸੇ ਦਾ।
ਕਿਸੇ ਦੇ ਵਿਰੋਧ 'ਚ ਨਹੀਂ ਜਾਂਦੇ ਕਿਸੇ ਦੇ। ਤੇ ਸਾਡਾ ਬਹੁਤ ਵਧੀਆ ਟੀਮ ਜਿਹੜੀ ਆ, ਜਿਹੜੀ ਮੈਨੇਜਮੈਂਟ ਸਾਡੀ ਬਹੁਤ ਵਧੀਆ ਪਿੰਡ ਦੀ, ਕੰਮ ਵੀ ਕਰ ਰਹੇ ਆ ਸਾਰੇ ਰਲ ਮਿਲ ਕੇ।
ਤੇ ਬੜਾ ਵਧੀਆ ਭਾਈਚਾਰਾ ਜੀ ਤੁਹਾਡੇ ਪਿੰਡ ਦਾ?
ਹਾਂਜੀ, ਸਾਡੇ ਪਿੰਡ ਦਾ ਭਾਈਚਾਰਾ ਬਹੁਤ ਵਧੀਆ, ਸਭ ਰਲ ਮਿਲ ਕੇ ਰਹਿੰਦੇ ਆ, ਸਭ ਕਿਸੇ 'ਚ ਕੋਈ ਮਤਭੇਦ ਨਹੀਂ ਕਰਦੇ। ਹਰੇਕ ਨੂੰ ਆਪਣੇ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮਾਂ ਤੇ ਇੱਕ ਦੂਜੇ ਨੂੰ ਸੱਦਦੇ ਆ, ਜੀ ਆਇਆਂ ਕਹਿੰਦੇ ਆ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਭ ਇੱਕ ਹੀ ਬਰਾਬਰ ਆ ਜੀ।
ਤੁਹਾਡੇ ਵਿਰੋਧੀਆਂ ਨੇ ਵਧਾਈਆਂ ਦਿੱਤੀਆਂ ਤੁਹਾਨੂੰ?
ਨਹੀਂ, ਜਦੋਂ ਇੱਥੋਂ ਗਏ ਜੀ ਸਾਨੂੰ ਜੱਫੀਆਂ ਪਾ ਕੇ ਗਏ, ਵਧਾਈਆਂ ਦੇ ਕੇ ਗਏ ਜੀ। ਹਾਂਜੀ।
ਇੱਕ ਕਾਂਗਣਾ ਪਿੰਡ ਇਹੋ ਜਿਹਾ ਪਿੰਡ ਆ ਜਿੱਥੇ ਅਸੀਂ ਇਲੈਕਸ਼ਨਾਂ ਵੀ ਲੜਦੇ ਆ, ਇੱਕ ਦੂਜੇ ਦੇ ਵਿਰੋਧ 'ਚ ਵੀ ਖੜਦੇ ਆ, ਪਰ ਸਾਡੇ ਪਿੰਡ ਦੇ ਵਿੱਚ ਵਿਰੋਧੀ ਹੁੰਦੇ ਆ, ਅਸੀਂ ਇੱਕ ਦੂਜੇ ਨਾਲ ਇਲੈਕਸ਼ਨ 'ਚ ਲੜਦੇ ਆ, ਆਪ ਮਤਭੇਦ ਹੁੰਦੇ ਆ, ਪਰ ਇੱਕ ਇਹੋ ਜਿਹਾ ਟਾਈਮ ਆਉਂਦਾ ਇਲੈਕਸ਼ਨ ਤੋਂ ਬਾਅਦ ਜਦੋਂ 10 ਦਿਨ ਬਾਅਦ ਵੀ ਕਦੀ ਕਿਸੇ ਦੇ ਪ੍ਰੋਗਰਾਮ ਹੁੰਦਾ, ਅਸੀਂ ਇੱਕ ਟੇਬਲ ਤੇ ਬੈਠਦੇ ਆ। ਇੱਕ ਇਹ ਮਿਸਾਲ ਆ ਪੰਜਾਬ ਦੇ ਵਿੱਚ, ਕਦੀ ਇਹੋ ਜਿਹਾ ਹੋਇਆ ਹੀ ਨਹੀਂ ਹੋਊਗਾ ਕਿ ਜਦੋਂ ਅਸੀਂ ਇੱਕ ਥਾਂ ਦੇ ਉੱਤੇ ਇੱਕ ਟੇਬਲ ਤੇ ਬੈਠ ਕੇ ਕਦੀ ਵੀ ਕਦੀ ਇਹੋ ਜਿਹਾ ਮਤਭੇਦ ਨਹੀਂ ਕਰਦੇ ਵੀ ਇਹ ਦੂਸਰੀ ਪਾਰਟੀ ਦਾ, ਇੱਕ ਪਾਰਟੀ ਦਾ ਆ। ਅਸੀਂ ਇਹੋ ਜਿਹਾ ਭਾਈਚਾਰਕ ਸਾਂਝ ਜਿਹੜੀ ਆ ਕਾਂਗਣੇ ਪਿੰਡ ਦੇ ਵਿੱਚ ਅਦਾ ਕਰਦੇ ਆ ਵੀ ਅਸੀਂ ਇਹੋ ਜਿਹਾ ਮਤਭੇਦ ਕਦੀ ਹੁੰਦਾ ਹੀ ਨਹੀਂ।
ਇਹ ਬੜਾ ਵੱਡਾ ਜਿਗਰਾ ਰੱਖਣਾ ਪੈਂਦਾ ਜੀ ਵਿਰੋਧੀਆਂ ਨੂੰ ਵੀ ਗੱਲ ਨਾਲ ਲਾਉਣ ਦਾ।
ਬਿਲਕੁਲ ਜੀ। ਹਾਂ ਬਿਲਕੁਲ ਜੀ ਬਿਲਕੁਲ, ਕਦੀ ਵੀ ਇਦਾਂ ਨਹੀਂ ਹੁੰਦਾ ਕਿ ਇਹ ਉਸ ਪਾਰਟੀ ਦਾ। ਸਾਡੇ ਪਿੰਡ ਦੇ ਵਿੱਚ ਦੋ ਆਦਮੀ ਤੁਰੇ ਜਾਂਦੇ ਹੋਣ, ਕਦੀ ਇਹ ਮੇਰੇ ਖਿਆਲ ਪੰਜਾਬ ਦੇ ਵਿੱਚ ਇਹੋ ਜਿਹੀ ਮਿਸਾਲ ਨਹੀਂ ਹੋਣੀ, ਦੋ ਆਦਮੀ ਇਕੱਠੇ ਬੈਠੇ ਆ, ਕੋਈ ਇੱਕ ਉਹ ਦੂਸਰੀ ਪਾਰਟੀ ਦਾ, ਇੱਕ ਪਾਰਟੀ ਦਾ, ਪਰ ਉਹਨਾਂ ਦੀ ਇਹੋ ਜਿਹੀ ਸਾਂਝ ਹੁੰਦੀ ਆ ਵੀ ਸਾਡੇ ਦੇ ਵਿੱਚ ਕਦੀ ਮਤਭੇਦ ਹੋਇਆ ਹੀ ਨਹੀਂ। ਕੋਈ ਬੰਦਾ ਜੱਜ ਹੀ ਨਹੀਂ ਕਰ ਸਕਦਾ ਵੀ ਇਹ ਕੁਛ ਇੱਕ ਪਾਰਟੀ ਦਾ ਜਾਂ ਦੂਜੀ ਪਾਰਟੀ ਦਾ।
ਅਸਲੀ ਰਾਜਨੀਤੀ ਇਹ ਹੈ ਕਿ ਮੁੱਦਿਆਂ ਦੀ ਲੜਾਈ ਹੋਣੀ ਚਾਹੀਦੀ ਹੈ ਜੀ।
ਹਾਂ ਬਿਲਕੁਲ ਬਿਲਕੁਲ, ਸਾਡੇ ਕੋਲ ਇਹੋ ਜੀ ਸਾਂਝ ਆ ਜਾਂ ਇਹੋ ਜਿਹੇ ਵਿਚਾਰ ਆ, ਸਾਡੇ ਕੋਲ ਬੁੱਧੀਜੀਵੀ ਵਰਗ ਆ ਜਿਹੜਾ ਇਹੋ ਜੀ ਮਤਲਬ ਇੱਕ ਦੂਜੇ ਨਾਲ ਇਹ ਮਤਲਬ ਗੱਲਬਾਤ ਕਰਦਾ ਆ, ਕਿਉਂਕਿ ਉਹ ਪੰਜਾਬ ਦੇ ਵਿੱਚ ਚਿੰਤਾ ਕਰਦਾ ਆ ਪੰਜਾਬ ਦੇ ਲੋਕ ਕਿਹੋ ਜੀ ਸੋਚ ਕਰਦੇ ਆ ਜਾਂ ਕਿਹੋ ਜੀ ਰਾਜਨੀਤੀ ਹੋਣੀ ਚਾਹੀਦੀ ਆ ਜਾਂ ਕਿਹੋ ਜੀ ਦਿਸ਼ਾ ਹੋਣੀ ਚਾਹੀਦੀ ਆ ਪੰਜਾਬ ਦੇ ਲੋਕਾਂ ਦੀ। ਉਹ ਪੰਜਾਬ ਦੇ ਇਹ ਕਾਂਗਣੇ ਪਿੰਡ ਦੇ ਲੋਕ ਇਹੋ ਜੀ ਸੋਚ ਰੱਖਦੇ ਆ।
ਠੀਕ ਹੈ ਜੀ। ਤਾਂ ਸਰਦਾਰ ਸਾਹਿਬ, ਕਿੰਨੇ ਪਿੰਡ ਆਉਂਦੇ ਨੇ ਜੀ ਤੁਹਾਡੀ ਬਲਾਕ ਸੰਮਤੀ ਦੇ ਵਿੱਚ?
ਸਾਡੀ ਬਲਾਕ ਸਾਹਿਬ ਵਿੱਚ 9 ਪਿੰਡ ਆਉਂਦੇ ਆ ਜੀ।
ਕੀ ਵਿਕਾਸ ਕਰੋਗੇ, ਜਿਹੜੀ ਗ੍ਰਾਂਟਾਂ ਆਉਣਗੀਆਂ ਕਿ ਕਿਸ ਤਰੀਕੇ ਨਾਲ ਲਾਉਂਗੇ ਆਪਣੀ ਬਲਾਕ ਸੰਮਤੀ ਦੇ ਵਿੱਚ?
ਇਹ ਆਪਣੀ ਇਸੀ ਬਲਾਕ ਸੰਮਤੀ ਦਾ ਪੂਰਾ ਵਿਕਾਸ ਕਰਾਂਗੇ, ਪਿੰਡ ਦੀਆਂ ਜੋ ਸੜਕਾਂ ਪੱਕੀਆਂ ਕਰਾਵਾਂਗੇ ਜੀ, ਤੇ ਕੁਝ ਪਾਣੀ ਦਾ ਸਿਸਟਮ ਕਈਆਂ ਪਿੰਡਾਂ ਦੇ ਵਿੱਚ ਥੋੜਾ ਜਿਹਾ ਸੈੱਟ ਨਹੀਂ ਗਾ, ਉਹਨੂੰ ਸੈੱਟ ਕਰਾਂਗੇ ਜੀ। ਹਾਂਜੀ, ਹੋਰ ਜੋ ਵੀ ਵਿਕਾਸ ਦੇ ਕੰਮ ਰਹਿੰਦੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜਿਹੜੇ ਵਾਅਦੇ ਕੀਤੇ ਪੂਰੇ ਹੋਣਗੇ ਜੀ?
ਬਿਲਕੁਲ ਬਿਲਕੁਲ ਪੂਰੇ ਹੋਣਗੇ ਜੀ, ਅਸੀਂ ਹਰੇਕ ਪਾਸੇ ਹਰੇਕ ਪਿੰਡ ਦਾ ਸਮਰਥਨ ਦੇਵਾਂਗੇ ਜੀ।
ਜਿਨ੍ਹਾਂ ਵੋਟਰਾਂ ਨੇ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ VOTING ਕੀਤੀ, ਉਹਨਾਂ ਵੋਟਰਾਂ ਨੂੰ ਕੀ ਕਹੋਗੇ ਜੀ?
ਅਸੀਂ ਉਹਨਾਂ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਉਹਨਾਂ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ, ਅਸੀਂ ਉਹਨਾਂ ਦੇ ਬਹੁਤ ਆਭਾਰੀ ਹਾਂ ਜੀ।
ਜੀ ਜੀ, ਧੰਨਵਾਦ ਜੀ ਬਹੁਤ ਬਹੁਤ। ਤਾਂ ਬਿਲਕੁਲ ਦਰਸ਼ਕੋ, ਇਹ ਨਕੋਦਰ ਵਿਧਾਨ ਸਭਾ ਹਲਕੇ ਦੇ ਲੋਕ ਨੇ, ਇਹ ਕਾਂਗਣਾ ਬਲਾਕ ਸੰਮਤੀ ਤੋਂ ਇਹ। ਜੀ ਜੀ ਜੀ।
ਸਾਡੇ
ਸਾਡਾ ਏਕਤਾ ਜਿੰਦਾਬਾਦ,
ਏਕਤਾ ਜਿੰਦਾਬਾਦ,
ਭਾਈਚਾਰਾ ਜਿੰਦਾਬਾਦ।
ਅਸੀਂ ਪਿੰਡਾਂ ਦੇ ਵਿੱਚ ਵਰਕ ਕੀਤਾ, ਸਾਨੂੰ ਕਿਤੇ ਕਿਤੇ ਲੱਗਾ ਵੀ ਪਾਰਟੀਬਾਜ਼ੀ ਤੇ ਕੋਈ ਦਰਾਰਾਂ ਜਾਂ ਆਪਸ ਵਿੱਚ ਰੰਜਿਸ਼ਾਂ ਹੈਗੀਆਂ ਆ। ਅਸੀਂ ਉਹਨਾਂ ਨਾਲ ਇਹ ਵਾਅਦਾ ਕੀਤਾ ਆ ਵੀ ਅਸੀਂ ਵੋਟਾਂ ਤੱਕ ਸੀਮਿਤ ਨਹੀਂ ਹੈਗੇ, ਅਸੀਂ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਤੋਂ ਬਾਅਦ ਵੀ ਸਾਨੂੰ ਬੁਲਾਓ, ਸਾਨੂੰ ਬੁਲਾਓ, ਅਸੀਂ ਤੁਹਾਡੇ ਕੰਮ ਆਵਾਂਗੇ ਔਰ ਤੁਹਾਡੀ ਜਿਹੜੀ ਦਰਾਰ ਪਈ ਹੋਈ ਇੱਕ ਦੂਜੇ ਨਾਲ ਉਹਨੂੰ ਹੱਲ ਕਰਾਂਗੇ ਔਰ ਤੁਹਾਡਾ ਸਮਝੌਤਾ ਕਰਾ ਕੇ ਤੁਹਾਡਾ ਏਕਤਾ ਕਰਾਵਾਂਗੇ।
ਮਨ ਮਿਟਾਵ ਦੂਰ ਕਰੋਗੇ, ਹੈ ਨਾ ਜੀ?
ਕਰਾਂਗੇ ਜੀ ਜ਼ਰੂਰ, ਸਾਡੇ ਵਿੱਚ ਸ਼ਮਤਾ ਹੈ ਜੀ ਇਹ।
ਸਮਤਾ ਹੈ ਸਾਡੇ 'ਚ।
ਸਾਡੇ ਵਿੱਚ ਇਹ ਸ਼ਮਤਾ ਹੈਗੀ ਆ, ਪ੍ਰਮਾਤਮਾ ਨੇ ਬੁੱਧੀ ਬਖਸ਼ੀ ਆ, ਸਾਡੇ ਵਿੱਚ ਇਹ ਸ਼ਮਤਾ ਆ ਵੀ ਅਸੀਂ ਸਮਝਾ ਕੇ ਲੜਨ ਵਾਲਿਆਂ ਨੂੰ ਇੱਕ ਦੂਜੇ ਨਾਲ ਜੱਫੀਆਂ ਪਵਾ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਤਾਂ ਬਿਲਕੁਲ ਦਰਸ਼ਕੋ, ਨਕੋਦਰ ਵਿਧਾਨ ਸਭਾ ਹਲਕੇ ਦੇ ਲੋਕ ਨੇ, ਤਾਂ ਕਾਂਗਣਾ ਬਲਾਕ ਸਮਿਤੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਹੋਈ ਹੈ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਇਹ ਕਿਹਾ ਵੀ ਭਾਈ ਜਿਨ੍ਹਾਂ ਲੋਕਾਂ ਨੇ ਸਾਡੇ ਤੇ ਭਰੋਸਾ ਕਰਕੇ VOTING ਕੀਤੀ ਹੈ, ਤਾਂ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਅਸੀਂ ਉਹਨਾਂ ਨਾਲ ਵਾਅਦੇ ਕੀਤੇ ਸੀ ਉਹ ਵਾਅਦੇ ਅਸੀਂ ਪੂਰੇ ਕਰਾਂਗੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।